ਵਿੱਚ ਆਪਾਂ ਜੋੜ ਨਹੀਂ ਪਾਉਂਦੇ, ਦਿਖਾਇਓ ਉਧਰ।
ਅੱਛਾ ਬਾਈ।
ਇੱਥੇ ਆਪਣਾ ਫੋਲਡਿੰਗ ਆ ਇਹ।
ਅੱਛਾ, ਇਹ ਫੋਲਡਿੰਗ ਆ।
ਇਹ ਚਾਰੇ ਪਾਸੇ ਫੋਲਡਿੰਗ ਆ, ਮਤਲਬ ਜੇ ਇਹਦੇ ਵਿੱਚ ਜੋੜ ਪੈ ਗਿਆ ਤੇ ਇੱਥੇ ਜਰ ਲੱਗੂਗੀ।
ਹੂੰ ਜਾ ਜੀ।
ਬੁਲਟ ਵਾਲੀ ਚੈਨ ਆਪਣੀ, ਤਿੰਨ ਡੇਢ ਦਾ ਚੈਨਲ ਆ, ਦੋ ਇੰਚੀ ਸਾਫਟ ਆ ਜੀ।
ਠੀਕ ਹੈ ਬਾਈ।
ਐਮ ਆਰ ਐਫ ਦੇ ਟਾਇਰ ਪਾ ਕੇ ਦੇਵਾਂਗੇ ਜੀ।
ਠੀਕ, ਇਹਦੇ ਬਾਰੇ ਸਾਰਾ ਦੱਸ ਦਿਓ।
ਇੱਕ ਨਾਲੇ ਇਹਦੇ ਮੂਹਰੇ ਡਬਲ ਬ੍ਰੇਕ ਹੁੰਦੇ ਆ, ਨਾਲੇ ਪਿੱਛੇ ਬ੍ਰੇਕ ਹੁੰਦੇ ਆ।
ਠੀਕ ਹੈ ਜੀ। ਠੀਕ ਹੈ ਜੀ।
ਵਿੱਚ ਲੋਕ ਆ ਸਿੰਗਲ ਬ੍ਰੇਕ ਲਾਈ ਜਾਂਦੇ ਆ।
ਠੀਕ ਹੈ ਜੀ।
ਠੀਕ ਆ, ਇਹਦੇ ਵਿੱਚੋਂ ਆ ਹੱਬ ਹੀ ਵੱਢ ਦਿੰਦੇ ਆ।
ਠੀਕ ਹੈ। ਦੋਸਤੋ, ਆਪਾਂ ਅੱਜ ਆਏ ਹੋਏ ਆ ਮਿਸਤਰੀ ਘੁੰਮਣ ਸਿੰਘ ਸਨ ਆਫ ਗੇਜਾ ਸਿੰਘ, ਹੰਡਿਆਏ ਖੜੇ ਆ ਆਪਾਂ। ਹੰਡਿਆਏ ਤੋਂ ਬਠਿੰਡਾ ਰੋਡ ਜਾਂਦਾ, ਆਪਾਂ ਉੱਥੇ ਖੜੇ ਆਂਗੇ ਤੇ ਤੁਹਾਨੂੰ ਅੱਜ ਦਿਖਾਵਾਂਗੇ ਆਪਾਂ ਰੇੜੀਆਂ ਦੀ ਵੀਡੀਓ। ਰੇੜੀਆਂ ਬਣਦੀਆਂ ਨੇ ਇੱਥੇ ਏ ਕਲਾਸ, ਇਸ ਤਰ੍ਹਾਂ ਦੀਆਂ ਜਿਵੇਂ ਆਹ ਖੜੀਆਂ ਦੋਸਤੋ, ਏ ਕਲਾਸ ਰੇੜੀਆਂ ਬਣਦੀਆਂ ਨੇ ਤੇ ਬਹੁਤ ਹੀ ਚੰਗੀ ਕੁਆਲਿਟੀ ਘੱਟ ਰੇਟ ਦੇ ਵਿੱਚ। ਆਹ ਦੇਖੋ ਤੁਸੀਂ, ਜਿਵੇਂ ਆਹ ਦੇਖੋ ਲਾਏ ਵਗੈਰਾ ਪਾ ਕੇ ਜਿੰਨਾ ਮਰਜ਼ੀ ਵਜਨ ਤੇ ਲੱਦੋ ਤੇ ਬਹੁਤ ਹੀ ਚੰਗੀ ਕਲਾਸ ਦੀ ਨੇ ਮਤਲਬ ਰੇੜੀਆਂ ਤਿਆਰ ਹੁੰਦੀਆਂ ਨੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਸਭ ਤੋਂ ਪਹਿਲਾਂ ਬਾਈ ਜੀ ਆਪਣਾ ਨਾਮ ਦੱਸ ਦਿਓ ਜੀ।
ਹਰਪ੍ਰੀਤ ਆ ਜੀ ਮੇਰਾ ਨਾਮ।
ਹਰਪ੍ਰੀਤ, ਤੇ ਲੋਕੇਸ਼ਨ ਵੀ ਬੋਲ ਦਿਓ ਜੀ।
ਆਪਣੀ ਲੋਕੇਸ਼ਨ ਬਠਿੰਡਾ ਰੋਡ, ਇੱਕ ਖੁੱਡੀ ਨੂੰ ਰਾਹ ਜਾਂਦਾ, ਇੱਕ ਆਪਣਾ ਹੰਡਿਆਏ ਨੂੰ ਜਾਂਦਾ। ਆਪਣੀ ਚਰਸਤੇ ਦੀ ਦੁਕਾਨ ਆ, ਮਿਸਤਰੀ ਘੁੰਮਣ ਸਿੰਘ, ਠੀਕ ਆ, ਸਨ ਆਫ ਗੇਜਾ ਸਿੰਘ।
ਠੀਕ ਹੈ ਜੀ। ਠੀਕ ਹੈ ਬਾਈ ਜੀ। ਠੀਕ, ਸਨ of Geja Singh ji.
ਹਾਂਜੀ ਹਾਂਜੀ, ਮੈਂ ਘੁੰਮਣ ਸਿੰਘ ਦਾ ਬੇਟਾ।
ਠੀਕ ਹੈ ਬਾਈ ਜੀ। ਠੀਕ ਹੈ ਜੀ। ਆਹ ਦੇਖੋ ਦੋਸਤੋ, ਬਾਈ ਨੇ ਨਾ ਇਹੋ ਜਿਹੀਆਂ ਰੇੜੀਆਂ ਬਣਾਉਂਦੇ ਆ ਇਹ, ਬਹੁਤ ਹੀ ਸਖਤ ਏ ਕਲਾਸ ਕੁਆਲਿਟੀ ਦੀਆਂ, ਸਪੈਸ਼ਲ ਆ ਬ੍ਰੇਕ ਲਾਏ ਨੇ ਬਾਈ ਹਨਾ। ਤੇ ਹਾਂਜੀ ਬਾਈ ਜੀ, ਇਹਦੇ ਬਾਰੇ ਸਾਰਾ ਦੱਸ ਦਿਓ।
ਇਹ ਡਬਲ ਬ੍ਰੇਕ ਆ ਜਾਂਦੇ ਜੀ। ਇੱਕ ਨਾਲੇ ਇਹਦੇ ਮੂਹਰੇ ਡਬਲ ਬ੍ਰੇਕ ਹੁੰਦੇ ਆ, ਨਾਲੇ ਪਿੱਛੇ ਬ੍ਰੇਕ ਹੁੰਦੇ ਆ।
ਠੀਕ ਹੈ ਜੀ। ਠੀਕ ਹੈ ਜੀ।
ਵਿੱਚ ਲੋਕ ਆ ਸਿੰਗਲ ਬ੍ਰੇਕ ਲਾਈ ਜਾਂਦੇ ਆ।
ਠੀਕ ਹੈ ਜੀ।
ਠੀਕ ਆ, ਇਹਦੇ ਵਿੱਚੋਂ ਆ ਹੱਬ ਹੀ ਵੱਢ ਦਿੰਦੇ ਆ।
ਠੀਕ ਹੈ ਜੀ।
ਦਿਖਾਈ ਉਹ ਹੱਬ ਵੱਡੀ ਵਾਲੀ, ਆਹ ਹੱਬ ਵੱਢ ਦਿੰਦੇ ਆ ਜੀ। ਉਹਦੇ ਵਿੱਚ ਚਾਰ ਨਟ ਪਾ ਦਿੰਦੇ ਆ, ਜਿਵੇਂ ਆਹ ਜਗਾੜ ਪਿਆ ਦੇਖੋ, ਐਂ ਲਾ ਦਿੰਦੇ ਆ ਜੀ।
ਅੱਛਾ ਜੀ। ਅੱਛਾ ਜੀ।
ਠੀਕ ਆ, ਇਹਦੇ ਵਿੱਚ ਲੋਕ ਆ ਵੀ ਕੱਢ ਦਿੰਦੇ ਆ, ਸਾਰੀ ਹੱਬ ਕੱਢ ਦਿੰਦੇ ਆ, ਆ ਸਾਰਾ ਲਾਏ ਵੱਢ ਦਿੰਦੇ ਆ।
ਓਕੇ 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 ਓਕੇ। ਠੀਕ ਹੈ, ਆਹ ਦੇਖੋ।
ਇਹਦੇ ਵਿੱਚ ਆਪਾਂ ਬ੍ਰੇਕ ਰੱਖਦੇ ਆ, ਇਹ ਆ ਵਿਚਾਲੇ ਬ੍ਰੇਕ ਆ, ਨਾਲੇ ਇਹਦੇ ਵਿੱਚ ਬ੍ਰੇਕ ਆ।
ਠੀਕ ਹੈ ਜੀ।
ਠੀਕ ਆ ਜੀ, ਲੋਕ ਆ ਸਿੰਗਲ ਬ੍ਰੇਕ ਹੀ ਰੱਖਦੇ ਆ, ਆਪਾਂ ਡਬਲ ਰੱਖਦੇ ਆ।
ਠੀਕ ਹੈ ਜੀ। ਬਹੁਤ ਹੈ, ਹਾਂ ਬਈ, ਹੈਵੀ ਕੁਆਲਿਟੀ ਹੈ ਤੁਹਾਡੀ ਹੈ ਨਾ।
ਹਾਂ ਜੀ, ਜਦੋਂ ਢਲਾਣ ਹੁੰਦੀ ਆ, ਢਲਾਣ ਤੇ ਆ ਵਿਚਾਲੇ ਵਾਲੇ ਬ੍ਰੇਕ ਕੰਮ ਕਰਦੇ ਆ ਜੀ।
ਠੀਕ ਹੈ ਜੀ।
ਬੁਲਟ ਵਾਲੀ ਚੈਨ ਆਪਣੀ, ਤਿੰਨ ਡੇਢ ਦਾ ਚੈਨਲ ਆ, ਦੋ ਇੰਚੀ ਸਾਫਟ ਆ ਜੀ।
ਠੀਕ ਹੈ ਬਾਈ।
ਐਮ ਆਰ ਐਫ ਦੇ ਟਾਇਰ ਪਾ ਕੇ ਦੇਵਾਂਗੇ ਜੀ।
ਠੀਕ ਹੈ ਬਾਈ, ਬਹੁਤ ਵਧੀਆ ਟਾਇਰ ਨੇਗੇ।
ਹਾਂਜੀ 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 ਹਾਂਜੀ
ਤੇ ਇੱਕ ਆਹ ਚੀਜ਼ ਦੇਖੋ ਬਾਈ, ਆਹ ਚੀਜ਼ ਲਾ ਕੇ ਦਿੰਦੇ ਆ ਬਾਈ ਹਨਾ, ਬਹੁਤ ਹੈਵੀ ਚ ਆਹ ਲੱਗੀ ਹੋਈ ਹੈ ਜਿਵੇਂ ਹਨਾ ਬਾਈ।
ਹਾਂ, ਪੂਰੀ ਹੈਵੀ ਚੀਜ਼ ਆ ਜੀ ਇਹ। ਹਾਂਜੀ ਹਾਂਜੀ ਹਾਂਜੀ, ਇਹ ਲੋਹੇ ਦੀ ਹੁੰਦੀ ਹੈ ਜੀ, ਵਿੱਚ ਲੋਕ ਦੇਗੀ ਬਣਾ ਕੇ ਲਾ ਦਿੰਦੇ ਆ।
ਤੇ ਠੀਕ ਹੈ ਬਾਈ।
ਹਾਂ, ਵਿੱਚ ਬਹੁਤ ਲੋਕ ਆ ਦੇਗੀ ਲਾ ਦਿੰਦੇ ਆ ਬਣਾ ਕੇ।
ਠੀਕ ਹੈ ਬਾਈ।
ਆਪਾਂ ਸਪੈਸ਼ਲ ਲੋਹੇ ਦੀ ਆ, ਦੇਖੋ ਵੈਲਡਿੰਗ ਕਰਿਆ ਹੋਇਆ ਇੱਥੇ।
ਇਹ ਬਾਈ ਬਹੁਤ ਹੈਵੀ ਹੈ ਯਾਰ ਨਾ ਕਿ।
ਹਾਂਜੀ ਹਾਂਜੀ, ਐਦੂ ਵੀ ਹੈਵੀ ਹੈਗੀ ਆ, ਦਿਖਾਇਓ ਹੈਵੀ ਵਾਲਾ ਚੱਕੇ।
ਅੱਛਾ ਜੀ, ਇਸ ਤੋਂ ਵੀ ਹੈਵੀ ਲਾ ਦਿੰਦੇ ਹੋ ਮਤਲਬ ਤੁਸੀਂ।
ਹਾਂ, ਇਸ ਤੋਂ ਹੈਵੀ ਵੀ ਹੈਗੀ ਆ ਜੀ।
ਠੀਕ ਹੈ ਬਾਈ। ਤੇ ਹੁਣ ਆਪਾਂ ਕਿਹੜੀ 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 ਰੇਹੜੀ ਦਿਖਾਈਏ ਪਹਿਲਾਂ ਆਪਾਂ ਬਣੀ ਹੋਈ, ਜਿਵੇਂ ਆਹ ਬਣੀ ਹੋਈ ਆ ਹਨਾ।
ਓਏ ਹੈਵੀ ਲਿਆ ਚੱਕ ਕੇ ਮੋਟਰਸਾਈਕਲ। ਆ ਜਾਓ, ਆਹ ਦੇਖੋ, ਆਹ ਦੇਖੋ, ਇਹ ਸਿਲੰਡਰਾਂ ਵਾਸਤੇ ਬਣਵਾਈ ਹੈ ਜੀ ਕਿਸੇ ਨੇ।
ਠੀਕ ਹੈ ਜੀ।
ਇਹ ਪੂਰਾ ਹੈਵੀ ਕੰਮ ਆ ਜੀ ਇਹਦਾ, ਇਹ ਤੇ ਜਿੰਨਾ ਮਰਜ਼ੀ ਵਜਨ ਪਾ ਲਓ।
ਠੀਕ ਹੈ ਬਾਈ। ਹਾਂ ਬਾਈ, ਆਹ ਦੇਖੋ ਇਹਨਾਂ ਦੀ ਖਾਸੀਅਤ ਕੀ ਹੈ ਬਾਈ, ਇੱਕ ਤਾਂ ਬਾਈ ਤੁਹਾਡੀ ਬੁਲਟ ਵਾਲੀ ਚੈਨ ਆ ਗਈ ਹੈ ਨਾ, ਚੈਨ ਸਖਤ ਹੋ ਗਈ।
ਇਹਦੇ ਵਿੱਚ ਪੱਤੀਆਂ। ਹਾਂਜੀ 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 ਹਾਂਜੀ, ਡਬਲ ਬ੍ਰੇਕ ਆ ਜੀ।
ਆਹ ਸਪੈਸ਼ਲ ਸਪੈਸ਼ਲ ਬ੍ਰੇਕ ਆ ਗਏ ਇਹ, ਤੇ ਇੱਕ ਆਹ ਬ੍ਰੇਕ ਆ ਗਏ, ਡਬਲ ਬ੍ਰੇਕ ਹੋ ਗਏ।
ਹਾਂਜੀ ਹਾਂਜੀ, ਐ ਚੌਂਟਾ ਤਿਆਰ ਹੁੰਦਾ ਜੀ,
ਆਹ ਹੈਵੀ ਚ ਪੂਰਾ ਚਿਮਟਾ ਬਾਈ ਹੈ ਨਾ।
ਇਹ ਪੂਰਾ ਹੈਵੀ ਚੌਂਟਾ ਤਿਆਰ ਹੁੰਦਾ, ਇੱਥੋਂ ਪੱਕਾ ਹੁੰਦਾ ਸਾਰਾ ਕੁਝ, ਪੂਰਾ ਹੈਵੀ ਕੰਮ ਆ।
ਠੀਕ ਹੈ ਬਾਈ।
ਆ ਆ ਗਈ ਰੇੜੀ, ਆ ਜਾਓ।
ਅੱਛਾ ਬਾਈ, ਆਹ ਚੀਜ਼ਾਂ ਠੀਕ ਹੈ, ਆਹ ਸਮਾਨ ਸਮੂਨ ਰੱਖਣ ਨੂੰ।
ਐ ਬਣੂਗੀ ਜੀ ਬਾਡੀ। ਹਾਂਜੀ, ਆਹ ਟੂ ਉਹਦੇ ਲਈ ਬੈਟਰੀ ਵਾਲਾ ਬਾਕਸ ਆ ਜੀ।
ਠੀਕ ਹੈ ਬਾਈ ਜੀ।
ਅਗਲੇ ਨੇ ਵੱਡੀ ਬੈਟਰੀ ਧਰਨੀ ਹੁੰਦੀ ਆ, ਉਹਦੇ ਵਿੱਚ ਧਰੀ ਜਾਂਦੀ ਹੈ ਜੀ ਇਹ। ਠੀਕ ਆ।
ਠੀਕ ਹੈ ਬਾਈ।
ਦੂਜੇ ਨੰਬਰ ਤੇ ਆ ਆਪਣਾ ਤਾਂ ਵਾਲੇ ਪਾਸੋਂ ਜਿਹੜੀ ਆਹ ਆ ਗਈ, ਇਹ ਆਪਣੀ ਬਾੜ ਸਾਈਡ ਵਾਲੀ, ਇਹ ਨੌ ਇੰਚੀ ਬਾੜ ਹੋ ਜਾਂਦੀ ਆ।
ਹਾਂ ਹਾਂ ਠੀਕ ਹੈ ਬਾਈ।
ਠੀਕ ਆ ਜੀ। ਇਹ ਪੂਰਾ ਹੈਵੀ ਕੰਮ ਕਰਦੇ ਆ। ਦੂਜੇ ਨੰਬਰ ਤੇ ਇਹਦੇ ਵਿੱਚ ਆਪਾਂ ਜੋੜ ਨਹੀਂ ਪਾਉਂਦੇ, ਦਿਖਾਇਓ ਇੱਧਰ।
ਅੱਛਾ ਬਾਈ।
ਇੱਥੇ ਆਪਣਾ ਫੋਲਡਿੰਗ ਆ, ਇਹ ਇਹ ਚਾਰੇ ਪਾਸੇ ਫੋਲਡਿੰਗ ਆ, ਮਤਲਬ ਜੇ ਇਹਦੇ ਵਿੱਚ ਜੋੜ ਪੈ ਗਿਆ ਤੇ ਇੱਥੇ ਜਰ ਲੱਗੂਗੀ।
ਅੱਛਾ, ਇਹ ਫੋਲਡਿੰਗ ਆ। ਹੂੰ, ਜਰ ਲੱਗੂਗੀ ਬਾਈ।
ਦੂਜੇ ਨੰਬਰ ਤੇ ਆਪਣੀ ਆਹ ਸਪੋਰਟ ਆ ਥੱਲੇ ਲੰਮੀ, ਆਹ ਲੰਮੀ ਸਪੋਰਟ ਆ, ਇਹ ਕੋਈ ਨਹੀਂ ਪਾਉਂਦਾਗਾ।
ਠੀਕ ਹੈ ਬਾਈ।
ਬਾਕੀ ਚਿਕਨਟ ਦੇਖੋ ਕਿੱਡਾ ਆਪਣਾ, ਆਹ ਮੋਟੀ ਚੂੜੀ ਦਾ ਚਿਕਨਟ ਆਹ ਆਹ ਹਾਂ ਹਾਂ।
ਠੀਕ ਹੈ ਬਾਈ। ਆਹ ਦੇਖ, ਹਾਂ ਬਾਈ ਯਾਰ, ਆਹ ਤਾਂ ਆਹ ਤੁਹਾਡੇ ਨਟ ਨੂਟੀ ਵਾਲੇ ਹੈਵੀ ਲੱਗੇ ਹੋਏ ਆ ਹਨਾ।
ਇਹਦੇ ਇਹਦੇ ਵਿੱਚ ਦਸ ਕੁਇੰਟਲ ਪਾ ਕੇ ਜਿੰਨਾ ਮਰਜ਼ੀ ਵਜਨ ਪਾ ਲਓ, ਜਿੰਨਾ ਦਸ ਕੁਇੰਟਲ, ਆਪਾਂ ਦਸ ਕੁਇੰਟਲ ਦੀ ਦਿੰਨੇ ਆ।
ਠੀਕ ਹੈ ਭਰਾ। ਠੀਕ ਹੈ ਭਰਾ। ਇੱਕ ਭਰਾ ਆਪਾਂ ਅੰਦਰ ਜਿਹੜਾ ਆਪਣਾ ਸਮਾਨ ਸਿਸਟਮ ਲਾਉਣੇ ਆ ਹਨਾ, ਉਹ ਵੀ ਜਿਵੇਂ ਇੱਕ ਤਾਂ ਆਹ ਚੀਜ਼ ਆਪਾਂ ਪਹਿਲਾਂ ਦਿਖਾਣੀ ਸੀ ਹਨਾ, ਆ ਆਹ ਚੀਜ਼ ਕਿੱਥੇ ਪੈਂਦੀ?
ਆ ਜਾਓ, ਤੁਹਾਨੂੰ ਦਿਖਾਉਣਾ ਸਿਸਟਮ। ਸਾਈਡ ਸਾਈਡ। ਹਾਂ, ਆਹ ਚੀਜ਼ ਦਿਖਾਤੀ। ਜਿਹੜਾ ਆਹ ਲੇਜ਼ਰ ਬ੍ਰੇਕ ਆ ਜੀ, ਇਹ ਵਿਚਾਲੇ ਆਊਗਾ ਜੀ, ਇਹ ਵਿਚਾਲੇ।
ਹਾਂ, ਇਹ ਇੱਥੇ ਪੈਂਦੀ ਆ, ਇੱਥੇ ਉਰੇ ਲੱਗੀ ਹੋਈ ਹੈ ਇਹ ਸਟੀਲ, ਸਟੀਲ ਚ ਆ ਬਈ ਇਹ।
ਇਹ ਹੈਵੀ ਹੈ ਜੀ ਪੂਰਾ, ਚੱਕ ਕੇ ਦੇਖੋ। ਆ ਜਾਓ ਹੋਰ ਆ ਜਾਊਗਾ। ਹਾਂ ਜੀ, ਐ ਬਣੂਗੀ ਜੀ ਚੀਜ਼ ਇਹ,
ਠੀਕ ਹੈ ਬਾਈ। ਠੀਕ ਹੈ ਭਰਾ।
ਐ ਬਣਾ ਦਿੰਦੇ ਆ। ਜਿਹੜੇ ਆਪਣੇ ਆ ਚੱਕੇ ਆ, ਇਹ ਬਿਨਾਂ ਸਰੱਖ ਵਾਲੇ ਆ ਜੀ।
ਠੀਕ ਹੈ ਬਾਈ।
ਆ ਬਿਨਾਂ ਸਰੱਖ ਵਾਲੇ, ਨਾ ਇਹ ਚ ਪਾਣੀ ਪਵੇ, ਨਾ ਇਹ ਚ ਜਰ ਲੱਗੇ।
ਅੱਛਾ ਬਾਈ।
ਇਹ ਓਰੀਜਨਲ ਸਟੀਲ ਆ ਇਹ। ਇਹਦੇ ਵਿੱਚ ਲੋਕ ਲੋਹੇ ਦੇ ਲਾ ਦਿੰਦੇ ਆ, ਹੈਵੀ ਲਾ ਦਿੰਦੇ ਆ, ਕਹਿੰਦੇ ਆ ਸਾਡਾ ਬਿਨਾਂ ਸਰੱਖ ਵਾਲਾ ਹੈਵੀ ਆ, ਕਿਉਂਕਿ ਇਹ ਲੋਹੇ ਦਾ ਹੁੰਦਾ।
ਠੀਕ ਹੈ। ਹਾਂ, ਠੀਕ ਹੈ ਬਾਈ।
ਜਦੋਂ ਇਹ ਤੋਂ ਨਿਕਲ ਲੈ ਗਿਆ ਤਾਂ ਜਰ ਲੱਗੂਗੀ ਇਹ ਤੇ।
ਨਹੀਂ ਬਾਕੀ ਬਾਈ ਤੁਹਾਡਾ ਕੰਮ ਪੂਰਾ ਹੈਵੀ ਚ ਬਣ ਰਿਹਾ ਹਨਾ ਇਹ।
ਹਾਂ ਹਾਂਜੀ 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 ਹਾਂਜੀ।
ਤੇ
ਆ ਜਾਓ।
ਆਹ ਦੇਖੋ ਦੋਸਤੋ, ਆਹ ਚੀਜ਼ਾਂ ਆਹ ਇੱਧਰ ਇੱਧਰ ਹੋਈ ਭਰਾ ਥੋੜਾ ਜਿਹਾ ਸਾਈਡ ਤੇ।
ਆ ਪਿਆ ਲੇਜ਼ਰ ਡਰਮ,
ਆ ਆਹ ਨੇ ਬਾਈ ਹਨਾ, ਆ ਇਹ ਇਹ ਡਰਮ ਲੈਦਰ ਹਨਾ, ਇਹ ਬ੍ਰੇਕ ਨੇ, ਬ੍ਰੇਕ ਬਹੁਤ ਜ਼ਰੂਰੀ ਆ।
ਆ ਡਰਮ ਲੇਜ਼ਰ ਡਰਮ ਆ ਜੀ ਇਹ। ਇਹ ਹੈਵੀ ਕੰਮ ਕਰਦੇ ਜੀ ਆਪਾਂ। ਹਾਂਜੀ, ਆਹ ਟਾਇਰ ਆ ਜੀ,
ਠੀਕ ਹੈ, ਆਹ ਟਾਇਰ ਪਾ ਕੇ ਦਿੰਦੇ ਹੋ,
ਆਹ ਟੀਵੀ ਟੀਵੀਐਸ ਕੰਪਨੀ ਦਾ ਓਰੀਜਨਲ ਟਾਇਰ ਹੋਊਗਾ ਜੀ, ਸਾਲ ਦੀ ਗਾਰੰਟੀ ਹੋਊ ਇਹਦੀ।
ਸਾਲ ਦੀ ਗਾਰੰਟੀ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਬਾਈ।
ਪੂਰਾ ਹੈਵੀ ਕੰਮ ਕਰਦੇ, ਦੇਸੀ ਕੰਮ ਕੋਈ ਨਹੀਂ।
ਤੇ ਇਹ ਇੱਕ ਭਰਾ ਆਪਣਾ ਸ਼ੁਰੂ ਮਤਲਬ ਕਿੰਨੇ ਤੋਂ ਹੋ ਜਾਂਦਾ ਵੀ ਰੇੜੀ?
ਇਹ ਵੀਹ ਹਜ਼ਾਰ ਰੁਪਏ ਤੋਂ ਸਟਾਰਟ ਆ ਜੀ।
ਵੀਹ ਹਜ਼ਾਰ ਤੋਂ ਕੱਲੀ ਰੇੜੀ,
ਹਾਂਜੀ, ਵੀਹ ਹਜ਼ਾਰ ਤੋਂ ਕੱਲੀ ਰੇੜੀ ਛੱਬੀ ਹਜ਼ਾਰ ਤੱਕ ਆ ਜੀ, ਵੀਹ, ਬਾਈ, ਚੌਵੀ, ਛੱਬੀ।
ਛੱਬੀ ਜੀ।
ਹਾਂਜੀ ਹਾਂਜੀ।
ਜੀ ਇੱਕ ਆਪਾਂ ਨਾਲ ਤੁਹਾਨੂੰ ਕਲਿੱਪ ਦਿਖ ਰਿਹਾ ਹੋਊਗਾ, ਨਾਲ ਬਾਈ ਮੋਟਰਸਾਈਕਲ ਵੀ ਦੇ ਦਿੰਦੇ ਹੋ?
ਮੋਟਰ ਵਾਲੇ ਵੀ ਨਾਲ ਦੇ ਦਿੰਦੇ ਆ। ਮੋਟਰਸਾਈਕਲ ਵਾਲੀ ਹੈਗੀ ਚਾਲੀ, ਪੰਤਾਲੀ, ਬਿਆਲੀ, ਤਰਤਾਲੀ, ਅਲੱਗ-ਅਲੱਗ ਰੇਟ ਹੋ ਜਾਂਦੇ ਜੀ।
ਮੋਟਰਸਾਈਕਲ ਬਾਈਆਂ ਕੋਲੇ ਖੜੇ ਹੁੰਦੇ ਆ ਹਰ ਵਕਤ, ਮਤਲਬ ਪੰਜਾਹ ਸੱਠ ਮੋਟਰਸਾਈਕਲ।
ਹਾਂਜੀ ਹਾਂਜੀ। ਤੇ ਜੀ ਜਿਹੜੀਆਂ ਸਾਫਟਾਂ ਆਪ ਤਿਆਰ ਕਰਦੇ ਆ, ਦੇਖੋ ਆਹ ਸਾਫਟਾਂ ਅਸੀਂ ਆਪ ਤਿਆਰ ਕਰਦੇ ਆ। ਇਹ ਦੋ ਇੰਚੀ ਪੂਰੀ ਆ।
ਅੱਛਾ ਬਾਈ।
ਵਿੱਚ ਲੋਕ ਬਣਾ ਕੇ ਲਾਈ ਜਾਂਦੇ ਆ, ਉਹ ਪੱਕੀਆਂ ਹੁੰਦੀਆਂ ਜਿੰਦੀ ਪੰਜ ਸੌ ਟੁੱਟ ਜਾਂਦੀ ਆ ਵਿਚਾਲੋ। ਇਹ ਆਪਣੀ ਲੋਹੇ, ਪਿਓਰ ਲੋਹੇ ਦੀ ਆ।
ਠੀਕ ਹੈ ਬਾਈ।
ਇਹ ਬਿੰਗੀ ਹੋ ਜੇ ਮਤਲਬ ਟੁੱਟਦੀ ਨਹੀਂ ਇਹ।
ਬਾਈ ਟੁੱਟਦੀ ਤਾਂ ਜਮੀ ਨਹੀਂ ਇਹ, ਇੰਨੀ ਹੈਵੀ ਹੈ ਇਹ, ਬਾਹਲੀ ਹੈਵੀ ਹੈ ਤਾਂ ਯਾਰ, ਇਹ ਬਹੁਤ ਰੇੜੀ ਬਹੁਤ ਹੈਵੀ ਬਣ ਜਾਂਦੀ ਹੋਈ ਯਾਰ।
ਹਾਂਜੀ, ਪੂਰੀ ਹੈਵੀ ਆ, ਤੁਸੀਂ ਆਪ ਹੀ ਦੇਖ ਲਓ। ਹਾਂਜੀ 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 ਪੂਰਾ, ਹਾਂਜੀ ਹਾਂਜੀ, ਪੂਰਾ ਹੈਵੀ ਕੰਮ ਕਰਦੇ ਆ ਆਪਣਾ। ਸੁਧੇ ਮੋਟਰਸਾਈਕਲ ਲਾ ਕੇ ਸਾਢੇ ਤਿੰਨ ਕੁਇੰਟਲ ਦੀ ਰੇਹੜੀ ਬਣ ਜਾਂਦੀ ਸੁਧੇ ਮੋਟਰਸਾਈਕਲ ਲਾ ਕੇ।
ਠੀਕ ਹੈ ਬਾਈ। ਵਿੱਚ ਮੋਟਰਸਾਈਕਲ ਪਾ ਕੇ ਚਾਲੀ ਹਜ਼ਾਰ ਦੀ ਦੋਸਤੋ,
ਹਾਂ ਹਾਂਜੀ, ਚਾਲੀ ਹਜ਼ਾਰ ਤੋਂ ਸਟਾਰਟ ਜੀ।
ਚਾਲੀ ਹਜ਼ਾਰ ਤੋਂ ਸ਼ੁਰੂ ਆ, ਅੱਪ ਜਿੰਨਾ ਮਰਜ਼ੀ ਚਲਾ ਲਓ।
ਹਾਂਜੀ, ਪੰਜਾਹ ਹਜ਼ਾਰ ਤੱਕ। ਹਾਂਜੀ ਹਾਂਜੀ
ਤੇ ਬਿਨਾਂ ਵੀ ਜੇ ਮੋਟਰਸਾਈਕਲ ਤੁਹਾਡਾ ਆਪਦਾ ਗਾ ਫਿਰ ਦੇ ਦਿਓਗੇ ਵੀਹ ਹਜ਼ਾਰ ਰੁਪਏ ਦੀ, ਵੀਹ ਹਜ਼ਾਰ ਤੋਂ ਛੱਬੀ ਹਜ਼ਾਰ ਤੱਕ ਜਾਂਦੀ ਹੈ।
ਹਾਂਜੀ। ਵੀਹ ਹਜ਼ਾਰ ਤੋਂ ਸਟਾਰਟ ਆ ਜੀ, ਛੱਬੀ ਹਜ਼ਾਰ ਤੱਕ ਜੀ। ਪੂਰੀ ਹੈਵੀ ਰੇੜੀ ਬਣਾ ਕੇ ਦਵਾਂਗੇ। ਬਾਕੀ ਕੋਈ ਗੱਲ ਨਹੀਂ, ਜਿਵੇਂ ਮੌਕੇ ਤੇ ਕਰ ਦਾਂਗੇ ਹੋਰ।
ਐ ਆ ਜੀ, ਐ ਗੱਲ।
ਠੀਕ ਹੈ ਜੀ, ਠੀਕ ਹੈ। ਬਾਕੀ ਬਾਈਆਂ ਕੋਲੇ।
ਬਾਕੀ ਆ ਖਰਾਦ ਦੇਖੋ, ਖਰਾਦ ਤੇ ਅਸੀਂ ਆਪ ਬਣਾਉਣੇ ਆ ਸਾਰੀਆਂ ਚੀਜ਼ਾਂ। ਆਹ ਡੈਕਾ ਡੁੱਕਾ ਸਾਰੀਆਂ ਆਪ ਬਣਾ ਕੇ ਫੇਰ ਲਾਉਣੇ ਆ।
ਠੀਕ ਹੈ ਜੀ। ਹੂੰ,
ਆਹ ਡਰਮ ਡਰੂਮ ਸਾਰੇ ਆਪ ਦੇ ਬਣਾਏ ਹੋਏ ਆ ਜੀ ਸਾਡੇ। ਲੋਕ ਹਾਂ ਲੋਕ ਬਣੇ ਬਣਾਏ ਲਿਆਉਂਦੇ ਆ, ਪਰ ਆਪਾਂ ਖੁਦ ਆਪ ਕਰਦੇ ਆ, ਕਿਉਂਕਿ ਵਿੱਚ ਲੋਕਾਂ ਦੇ ਕੰਮ ਜਿਹੜੇ ਕਰਦੇ ਆ ਵਰਕਰ ਕਰਦੇ ਆ, ਠੀਕ ਆ।
ਪੂਰਾ ਹੈਵੀ ਕੰਮ ਆ, ਜਿਵੇਂ ਆਹ ਦੇਖੋ, ਆਹ ਪੰਨਾ ਬਾਈਆਂ ਕੋਲੇ। ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ,
ਆਪਾਂ ਮੈਂ ਖੁਦ ਕੰਮ ਕਰਦਾ, ਮੈਂ ਮਾਲਕ ਆ ਖੁਦ।
ਠੀਕ ਹੈ ਜੀ, ਠੀਕ ਹੈ ਜੀ।
ਐ
ਤੁਹਾਡੇ ਫਾਦਰ ਸਾਹਿਬ ਜਿਵੇਂ ਦੱਸ ਰਹੇ ਸੀ, ਬਾਈਆਂ ਕੋਲੇ ਪਚੱਤਰ ਸਾਲ ਦਾ ਪੁਰਾਣਾ ਕੰਮ ਹੈ, ਜੱਦੀ ਪੁਸ਼ਤੀ ਕੰਮ ਹੈ।
ਹਾਂ ਹਾਂ ਜੀ ਹਾਂ, ਪਹਿਲਾਂ ਆਪਣਾ ਤਵੀਆਂ ਦਾ ਹੁੰਦਾ ਸੀ ਕੰਮ।
ਠੀਕ ਹੈ ਬਾਈ।
ਹਾਂ ਜੀ, ਹੁਣ ਤਵੀਆਂ ਦਾ ਕੰਮ ਘਟ ਗਿਆ।
ਤੋ ਆਹ ਦੇਖੋ ਬਾਈ, ਵੜ ਵੜ ਰੇਹੜੀਆਂ, ਇੰਨਾ ਕੰਮ ਆ ਭਰਾਵਾਂ ਕੋਲੇ। ਆਹ ਦੇਖੋ ਢੇਰ ਲੱਗੇ ਪਏ ਨੇ ਹਨਾ, ਤੇ ਡਿਮਾਂਡ ਬਹੁਤ ਆ ਇਹਨਾਂ ਕੋਲੇ। ਹੁਣ ਵੀ ਅਸੀਂ ਆਏ ਹੋਏ ਸੀ ਜਿਵੇਂ ਹਨਾ, ਤੇ ਲੋਕ ਮਤਲਬ ਆਰਡਰ ਪੂਰੇ ਨਹੀਂ ਹੋ ਰਹੇ ਬਾਈ ਹਨਾ, ਜਿਵੇਂ ਤੁਸੀਂ ਦੱਸ ਰਹੇ ਸੀ।
ਘੱਟੋ ਘੱਟ ਜੀ ਚਾਰ ਪੰਜ ਸੌ ਰੇਹੜੀ ਬਣਾਤੀ ਜੀ ਅਸੀਂ।
ਅੱਛਾ ਜੀ।
ਆਹ ਤੁਹਾਡੇ ਸਾਹਮਣੇ ਆ ਸਬੂਤ।
ਆਹ ਦੇਖੋ ਬਾਈ, ਕਬਾੜ ਦੇ ਢੇਰ ਲੱਗੇ ਪਏ ਨੇ।
ਆਹ ਮੋਟਰਸਾਈਕਲ ਦਾ ਕਬਾੜ ਦੇਖੋ, ਇੱਧਰ ਦਿਖਾ ਦਿਓ। ਔਰ ਰੰਬ ਦੇਖੋ ਵੱਢ ਕੇ ਰੱਖੇ ਹੋਏ ਪਹਿਲੇ ਨੰਬਰ ਤੇ ਤਾਂ।
ਠੀਕ ਹੈ ਜੀ, ਠੀਕ, ਠੀਕ ਹੈ ਬਾਈ।
ਐ ਆ ਜੀ,
ਕਿਹੜੇ ਬਾਈ ਆਪ ਹੈ? ਅੱਛਾ, ਠੀਕ ਹੈ ਬਾਈ।
ਐ
ਤੇ ਆਹ ਦੇਖੋ ਦੋਸਤੋ, ਇਹ ਆ ਸਬੂਤ ਵੀ ਕੰਮ ਬਾਈ ਇਹਨਾਂ ਕੋਲੇ ਕਿੰਨਾ ਆ ਰਿਹਾ, ਕਿੰਨੀ ਡਿਮਾਂਡ ਹੈ।
ਵਾਧੂ ਆ ਜੀ।
ਤੇ ਬਾਈ ਜਿਵੇਂ ਕੋਈ ਫੋਨ ਫੋਨ ਕਰੂਗਾ ਆਰਡਰ ਤੇ ਸਾਰਾ ਕਰੋਗੇ ਕੰਮ, ਤਸੱਲੀ ਬਖਸ਼ ਹੋਵੇ ਕੰਮ, ਕਿਸੇ ਦਾ ਲਾਂਭਾ ਨਾ ਆਵੇ।
ਹੁਣ ਸਾਰਾ, ਹਾਂਜੀ ਸਾਰਾ ਕੁਝ ਕਰਵਾ ਦਾਂਗੇ, ਓਕੇ ਕਰਵਾ ਦਾਂਗੇ। ਜੇ ਮੇਰੀ ਗੱਲ ਸੁਣੋ, ਜੇ ਕੋਈ ਬੰਦਾ ਆਉਣਾ ਵੀ ਨਹੀਂ ਚਾਹੁੰਦਾ, ਠੀਕ ਆ, ਫੋਨ ਤੇ ਕਰਨਾ ਚਾਹੁੰਦਾ, ਆਪਾਂ ਫੋਨ ਤੇ ਉਹਨਾਂ ਨਾਲ ਕਨੈਕਟ ਕਰਕੇ ਸਾਰਾ ਕੁਝ ਕਰਕੇ ਗੂਗਲ ਪੇ ਕਰਵਾ ਕੇ ਹਨਾ, ਰੇਹੜੀ ਬਣਵਾ ਕੇ ਉਹਨਾਂ ਦੇ ਵੀ ਪਹੁੰਚਾ ਦਾਂਗੇ।
ਹਾਂ ਹੂੰ ਹਾਂ ਹਾਂ ਠੀਕ ਹੈ, ਪਹੁੰਚਾ ਵੀ ਦਿਓਗੇ ਤਸੱਲੀ ਬਖਸ਼।
ਹਾਂ, ਪਹੁੰਚਾਉਣ ਦਾ ਕੰਮ ਵੀ ਆਪਣੇ ਤਸੱਲੀ ਵਕਤ।
ਬਾਈ ਜਿਵੇਂ ਰੇਹੜੀ ਬਣਵਾ ਲਈ ਹਨਾ, ਉਹਦੀ ਕੋਈ ਗਾਰੰਟੀ ਵਾਰੰਟੀ ਕੋਈ?
ਹਾਂਜੀ, ਗਾਰੰਟੀ ਹੁੰਦੀ ਹੈ ਜੀ ਉਹਦੀ, ਦੋ ਸਾਲਾਂ ਦੀ ਗਾਰੰਟੀ ਹੁੰਦੀ ਹੈ ਸਾਰੀ ਰੇਹੜੀ ਦੀ, ਕੁਝ ਵੀ ਹੋ ਜਾਏ ਰੇਹੜੀ ਨੂੰ।
ਅੱਛਾ ਜੀ, ਰੇਹੜੀ ਦੀ ਕੋਈ ਦਿੱਕਤ ਆ ਜੇ ਵਿੱਚੋਂ?
ਮੈਂ ਕਿਹਾ ਬੈਠੇ ਆ ਜੀ ਆਪਾਂ, ਆਏ ਆ ਜੀ।
ਹੂੰ, ਠੀਕ ਹੈ ਭਰਾ,
ਬਾਕੀ ਪਹਿਲਾਂ ਤੋਂ ਹੀ, ਪਹਿਲਾਂ ਸਾਡਾ ਤਵੀਆਂ ਦਾ ਕੰਮ ਸੀ, ਫਿਰ ਗੇੜੀਆਂ ਸਾਰਾ ਕੰਮ ਚਲਾਇਆ ਜੀ ਅਸੀਂ।
ਠੀਕ ਹੈ ਜੀ, ਠੀਕ ਹੈ ਬਾਈ ਜੀ, ਠੀਕ ਹੈ ਜੀ।
ਪੁਰਾਣੇ ਆ ਜੀ ਮਤਲਬ ਬਾਪੂ ਉਰੇ, ਕਿਉਂਕਿ ਮੇਰੇ ਦਾ ਆਪਣਾ ਮੇਰੇ ਡੈਡੀ ਉਰੇ ਦੋ ਭਾਈ ਆ, ਇੱਕ ਦੇ ਇੱਕ ਤਾਂ ਉਹ ਸਾਹਮਣੇ ਆ ਮੇਰਾ ਚਾਚਾ ਮੇਰਾ, ਠੀਕ ਆ।
ਹਾਂ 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 ਹਾਂ,
ਮੇਰੇ ਡੈਡੀ ਮੇਰੇ ਡੈਡੀ ਨੂੰ ਕੁਝ ਵੀ ਨਹੀਂ ਦਿੱਤਾ ਮੇਰੇ ਦਾਦੇ ਨੂੰ, ਕੁਝ ਵੀ ਨਹੀਂ, ਲੱਤ ਮਾਰ ਕੇ ਕੱਢਤਾ।
ਠੀਕ ਹੈ, ਠੀਕ ਹੈ, ਠੀਕ ਹੈ,
ਇੱਧਰ ਮੇਰੇ ਬਾਪੂ ਨੇ ਇਕੱਲੇ ਨੇ ਕੰਮ ਚਲਾਇਆ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਬਾਈ ਜੀ, ਠੀਕ ਹੈ ਜੀ, ਠੀਕ ਹੈ ਬਾਈ ਜੀ, ਧੰਨਵਾਦ।
ਹਾਂ ਹੈ ਓਕੇ ਜੀ, ਓਕੇ ਓਕੇ।
ਦੋਸਤੋ ਵੀਡੀਓ ਨੂੰ ਸ਼ੇਅਰ ਕਰਿਓ, ਜੇ ਕਿਸੇ ਨੇ ਆਪਦਾ ਕੰਮ ਚਲਾਉਣਾ ਹਨਾ, ਨਵਾਂ ਕੋਈ ਕੰਮ ਤੋਰਨਾ ਹੈ ਜਾਂ ਘਰ ਵਾਸਤੇ, ਘਰ ਦੇ ਵਰਤੋਂ ਵਾਸਤੇ, ਆਮ ਕੱਖ ਲਿਆਉਣ ਵਾਸਤੇ, ਹਰਾ ਚਾਰਾ ਲਿਆਉਣ ਵਾਸਤੇ ਰੇਹੜੀ ਬਣਾਉਣੀ ਆ, ਹੈਵੀ ਕੁਆਲਿਟੀ ਰੇਹੜੀ ਬਾਈਆਂ ਤੋਂ ਤੁਸੀਂ ਤਿਆਰ ਕਰਾ ਸਕਦੇ ਹੋ ਹੰਡਿਆਏ।
ਹਾਂ ਜੀ ਹਾਂ, ਲਾਈਕ ਕਰ ਦਿਓ। ਹਾਂ ਹਾਂਜੀ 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 ਹਾਂ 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 ਹਾਂਜੀ। ਬਕਾਇਦਾ ਆਪਣੇ ਕੋਲੇ ਪੁਰਾਣੀਆਂ ਵੀ ਬਣ ਜਾਂਦੀਆਂ ਰੇਹੜੀਆਂ, ਪੁਰਾਣੀਆਂ ਵੀ ਆਪਣੇ ਕੋਲੇ ਖੜੀਆਂ ਹੁੰਦੀਆਂ, ਵਿੱਚ ਆ ਜਾਂਦੇ ਆ ਕਈ ਗਰੀਬ ਹੁੰਦੇ ਆ ਵਿਚਾਰੇ, ਸਾਰਾ ਕੁਝ ਮਿਲ ਜਾਂਦਾ ਜੀ।
ਅੱਛਾ, ਉਹ ਮਿਲ ਜਾਂਦੀਆਂ, ਪੁਰਾਣੀਆਂ ਵੀ ਮਿਲ ਜਾਂਦੀਆਂ। ਦੋਸਤੋ ਬਾਈ ਨਾਲ ਸੰਪਰਕ ਕਰਿਓ, ਨਾਲ ਨੰਬਰ ਦੇਵਾਂਗੇ।
ਹਾਂ
ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਆ ਕਰੋ ਭਰਾ।
ਹਾਂ
ਧੰਨਵਾਦ।
ਹਾਂ, ਓਕੇ।